ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ। ਅੱਜ ਜੋ ਵਿਸ਼ਾਲ ਖੂਨਦਾਨ ਕੈਂਪ ਪਾਰਵਤੀ ਦੇਵੀ ਯੂਨਿਟ ਦੋ ਵੱਲੋਂ ਜਿਹੜਾ ਲਗਾਇਆ ਗਿਆ ਹੈ ਬਲੱਡ ਵਰਲਡ ਡੇ ਦੇ ਉੱਪਰ, ਇਹ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਵੀਰਾਂ ਦਾ, ਕਿਉਂਕਿ ਜਿਹੜਾ ਬਲੱਡ ਦੇਣ ਦੇ ਨਾਲ ਇੱਕ ਤਾਂ ਕਿਸੇ ਦੀ ਜਿਹੜੀ ਜ਼ਿੰਦਗੀ ਉਹ ਬਚਦੀ ਹੈ। ਬਲੱਡ ਬਹੁਤ ਇੱਕ ਅਣਮੁੱਲੀ ਦਾਤ ਹੈ ਔਰ ਮੈਂ ਬੇਨਤੀ ਕਰਾਂਗਾ ਨੌਜਵਾਨ ਵੀਰਾਂ ਨੂੰ ਕਿ ਨਸ਼ੇ ਨੂੰ ਤਿਆਗ ਕੇ ਵੱਧ ਤੋਂ ਵੱਧ ਜਿਹੜਾ ਬਲੱਡ ਡੋਨੇਟ ਕਰੋ ਤਾਂ ਕਿ ਕਿਸੇ ਦੀ ਜ਼ਿੰਦਗੀ ਬਚ ਸਕੇ, ਕਿਉਂਕਿ ਬਲੱਡ ਜਿਹੜਾ ਹੈਗਾ ਦੇਣ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਔਰ ਆਪਣੀ ਵੀ ਸਿਹਤ ਜਿਹੜੀ ਉਹ ਤੰਦਰੁਸਤ ਰਹਿੰਦੀ ਹੈ। ਨੌਜਵਾਨ ਵੀਰਾਂ ਤੇ ਭੈਣਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਦਾਨ ਕਰਿਆ ਕਰੋ, ਨਸ਼ੇ ਨੂੰ ਤਿਆਗ ਕੇ ਇਸ ਰੰਗਲੇ ਪੰਜਾਬ ਨੂੰ ਰੰਗਲਾ ਬਣਾਓ ਔਰ ਕਿਸੇ ਦੀ ਮਤਲਬ ਲੋੜ ਦੇ ਵਿੱਚ ਸਹਾਈ ਹੋ, ਲੋੜ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿਓ, ਕਿਉਂਕਿ ਬਲੱਡ ਬਹੁਤ ਬ- ਬੜੀ ਨੀਡ ਜ਼ਰੂਰੀ ਹੁੰਦੀ ਹੈ ਬਲੱਡ ਦੀ। ਔਰ ਵੱਧ ਤੋਂ ਵੱਧ ਜਿਹੜੇ ਰੁੱਖ ਜਿਹੜੇ ਲਗਾਓ, ਪੌਦੇ ਲਗਾਓ, ਕਿਉਂਕਿ ਪੌਦੇ ਲਗਾਉਣ ਦੇ ਨਾਲ ਜਿਹੜਾ ਆਪਣਾ ਵਾਤਾਵਰਨ ਹੈ ਉਹ ਵੀ ਸਾਫ਼ ਹੋਏਗਾ, ਕਿਉਂਕਿ ਅਠਤਾਲੀ ਤੱਕ ਜਿਹੜਾ ਟੈਂਪਰੇਚਰ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਵਿੱਚ ਜਾ ਚੁੱਕਾ ਹੈ। ਮੈਂ ਅਪੀਲ ਕਰਾਂਗਾ ਨੌਜਵਾਨਾਂ ਨੂੰ, ਵੱਧ ਤੋਂ ਵੱਧ ਪੌਦੇ ਲਗਾਓ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ, ਨਸ਼ਿਆਂ ਤੋਂ ਬਚੋ ਜੀ। ਧੰਨਵਾਦ ਜੀ।
ਸਰ, ਹੁਣ ਤੱਕ ਕਿੰਨੇ ਜਿਹੜੇ ਡੋਨਰ ਜਿਹੜੇ ਉਹਨਾਂ ਨੇ ਬਲੱਡ?
ਹੁਣ ਤੱਕ ਅੱਸੀ ਪਚਾਸੀ ਯੂਨਿਟ ਜਿਹੜੇ ਮੈਂ ਦੇਖ ਰਿਹਾ ਜੀ ਹੋ ਚੁੱਕੇ ਨੇ, ਬਾਕੀ ਹਸਪੀਟਲ ਵਾਲਿਆਂ ਨੂੰ ਪਤਾ ਹੋਏਗਾ ਇਹਦੇ ਬਾਰੇ। ਅ, ਅੱਸੀ ਕਿ ਮੈਂ ਜਦੋਂ ਪੁੱਛਿਆ ਸੀ, ਕਹਿੰਦੇ ਅੱਸੀ ਯੂਨਿਟ ਹੋ ਚੁੱਕੇ ਨੇ।
ਹੋਰ ਵੀ ਉਮੀਦ ਹੈ ਦੋ ਤਿੰਨ ਸੌ ਤੱਕ ਜਿਹੜਾ ਇਹਨਾਂ ਦਾ ਟਾਰਗੇਟ ਹੈਗਾ ਜੀ ਕਰਨ ਦਾ। ਕਾਫੀ ਤੁਸੀਂ ਦੇਖਿਆ ਨੌਜਵਾਨ ਇੱਥੇ ਆ ਰਹੇ ਨੇ, ਨੌਜਵਾਨ ਭੈਣਾਂ ਵੀ ਜਿਹੜੀਆਂ ਇੱਥੇ ਬਲੱਡ ਡੋਨੇਟ ਕਰ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀਰਾਂ ਦਾ ਜਿਹੜੇ ਇੱਥੇ ਬਲੱਡ ਡੋਨੇਟ ਕਰਨ ਵਾਸਤੇ ਆ ਰਹੇ ਨੇ।
ਭੁੱਲਰ ਸਾਹਿਬ, ਤੁਹਾਡੇ ਵੱਲੋਂ ਨੌਜਵਾਨੀ ਦੀ ਗੱਲ ਕੀਤੀ, ਨਸ਼ਾ ਦੀ ਗੱਲ ਕੀਤੀ। ਅਕਸਰ ਦੇਖਿਆ ਜਾਂਦਾ ਕਿ ਸਮਾਜ ਸੇਵੀ ਦੀਆਂ ਸੇਵਾ ਨਿਭਾਉਂਦੇ ਰਹਿੰਦੇ ਹੋ। ਪਿਛਲੇ ਥੋੜੇ ਸਮੇਂ 'ਚ ਦੇਖਿਆ ਕਿ ਤੁਸੀਂ ਇੱਕ ਦਸਤਾਰ ਦੇ ਵੀ ਪ੍ਰੋਗਰਾਮ ਜਿਹੜੇ ਅ, ਬੱਚਿਆਂ ਦੇ, ਸਿੱਖ ਨੌਜਵਾਨਾਂ ਦੇ ਓਪਨਲੀ ਕਰਵਾਉਂਦੇ ਰਹੇ ਹੋ, ਤੇ ਉਹਦੇ ਬਾਰੇ ਵੀ ਅਸੀਂ ਚਾਹਾਂਗੇ ਜ਼ਰੂਰ ਤੁਸੀਂ ਕੋਈ ਮਾਝੇ ਦੇ ਨੌਜਵਾਨਾਂ ਨੂੰ।
ਦੇਖੋ ਜੀ, ਸਾਡੀ ਜਿਹੜੀ ਸੰਸਥਾ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ, ਇਹਦੇ ਏਕ ਨਹੀਂ ਅਨੇਕ ਉਪਰਾਲੇ ਨੇ। ਹਰ ਸਾਲ ਫਰਵਰੀ ਮਹੀਨੇ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ। ਉਸ ਤੋਂ ਬਾਅਦ ਦਸਤਾਰ ਮੁਕਾਬਲਾ ਕਰਾਇਆ ਗਿਆ। ਹੋਰ ਵੀ ਕਈ ਤਰ੍ਹਾਂ ਦੇ ਭਲਾਈ ਜਿਹੜੇ ਕਿਸੇ ਲੋੜਵੰਦ ਲੜਕੀ ਦੀ ਵਿਆਹ ਹੋਵੇ ਜਾਂ ਕਿਸੇ ਕਿਸੇ ਵੀ ਮਤਲਬ ਤਰ੍ਹਾਂ ਦੀ ਜਿਹੜੀ ਸੇਵਾ ਸਾਡੇ ਸੰਸਥਾ ਨੂੰ ਮਿਲ ਜੇ ਤੇ ਉਹ ਬਿਲਕੁਲ ਕਰਨ ਵਾਸਤੇ ਤਿਆਰ ਰਹਿੰਦੀ ਹੈ। ਔਰ ਮੈਂ ਧੰਨਵਾਦ ਕਰਦਾ ਗੁਰੂ ਰਾਮਦਾਸ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ ਔਰ ਸਾਡੀ ਟੀਮ ਤੇ ਮਿਹਰ ਭਰਿਆ ਹੱਥ ਰੱਖੇ, ਇੱਦਾਂ ਹੀ ਸੇਵਾਵਾਂ ਜਿਹੜੀਆਂ ਸਾਡੀ ਟੀਮ ਖਾਲਸਾ ਬਲੱਡ ਦੀ ਟੀਮ ਤੋਂ ਲੈਂਦੀ ਰਹੇ ਜੀ। ਧੰਨਵਾਦ।
ਮੈਂ ਧੀਰਜ ਕਕੜੀਆ, ਅੱਜ ਖਾਲਸਾ ਬਲੱਡ ਡੋਨੇਟ ਯੂਨਿਟੀ ਤੇ ਪਾਰਵਤੀ ਹਸਪੀਟਲ ਟੂ ਵੱਲੋਂ ਮੈਗਾ ਕੈਂਪ ਲਗਾਇਆ ਤੇ ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਖੂਨਦਾਨ ਮਹਾਦਾਨ ਹੈ। ਮੈਂ ਸਾਰਿਆਂ ਨੂੰ ਇੱਕ ਚੀਜ਼ ਪਹਿਲਾਂ ਦੱਸਣਾ ਚਾਹਾਂਗਾ, ਖੂਨ ਦੇਣ ਦਾ ਬੈਨੀਫਿਟ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਆ। ਦੇਖੋ, ਖੂਨ ਦੇਣ ਨਾਲ uric acid, cholesterol, B P, hypertension, cancer, heart attack, ਕਈ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਤੁਹਾਡੇ ਤੋਂ ਦੂਰ ਰਹਿੰਦੀਆਂ। ਇਸ ਕਰਕੇ ਸਾਰਿਆਂ ਨੂੰ ਖੂਨਦਾਨ ਜ਼ਰੂਰ ਵੱਧ ਤੋਂ ਵੱਧ ਕਰਨਾ ਚਾਹੀਦਾ ਔਰ ਲੋਕਾਂ ਨੂੰ ਵੀ ਸਮਝਾਉਣਾ ਚਾਹੀਦਾ। ਲੋਕਾਂ ਦੇ ਇੱਕ ਮਨ 'ਚ ਡਰ ਹੈ ਖੂਨਦਾਨ ਕਰਨ ਦਾ, ਐਸਾ ਕੁਝ ਵੀ ਨਹੀਂ ਹੈ। ਜਿਸ ਤਰ੍ਹਾਂ ਡਾਕਟਰ ਸਾਹਿਬ ਬੈਠੇ ਆ, ਅਸੀਂ ਬੈਠੇ ਆ, ਅਸੀਂ ਸੱਠ ਸੱਠ ਸੱਤਰ ਸੱਤਰ ਅਸੀਂ ਆਪਣਾ ਬਲੱਡ ਡੋਨੇਟ ਖੁਦ ਕਰ ਚੁੱਕੇ ਹਾਂ। ਤੋ ਸਾਰਿਆਂ ਨੂੰ ਇੱਕ ਸਮਝਣਾ ਪਏਗਾ ਵੀ ਖੂਨਦਾਨ ਕਰਨ ਦਾ ਤੁਹਾਨੂੰ ਆਪ ਨੂੰ ਬੈਨੀਫਿਟ। ਔਰ ਦੂਜਾ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ, ਸਰਕਾਰਾਂ ਨੂੰ ਬੇਨਤੀ ਕਰਨਾ ਚਾਹਾਂਗਾ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਅਸੀਂ ਚਾਹੁੰਦੇ ਵੀ ਛੇਵਾਂ ਦਰਿਆ ਨਸ਼ੇ ਦਾ ਖਤਮ ਹੋ ਜਾਏ। ਉਹਨੂੰ ਖਤਮ ਕਰਨ ਵਾਸਤੇ ਸਾਨੂੰ ਇਸ ਚੀਜ਼ ਨੂੰ ਕਿਤਾਬਾਂ ਦੇ ਰਾਹੀਂ ਸਕੂਲ ਤੇ ਦਸਵੀਂ, ਨੌਵੀਂ, ਦਸਵੀਂ, ਪਲੱਸ ਟੂ ਦੇ ਬੱਚਿਆਂ ਨੂੰ ਸਮਝਾਉਣਾ ਪਏਗਾ ਵੀ ਅਸੀਂ ਨਸ਼ੇ ਨੂੰ ਤਿਆਗ ਕੇ ਅਸੀਂ ਖੂਨਦਾਨ ਕਰਨਾ ਹੈ, ਸੋਸ਼ਲ ਵਰਕ ਕਿੱਦਾਂ ਕਰਨਾ ਹੈ, ਅਸੀਂ ਸਮਾਜਿਕ ਸੇਵਾਵਾਂ ਕਿੱਦਾਂ ਕਰਨੀਆਂ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਵੀ ਖੂਨਦਾਨ ਦਾ ਇੱਕ ਮਹੱਤਵ ਕਿਤਾਬਾਂ 'ਚ ਵੀ ਲਿਆਂਦਾ ਜਾਵੇ। ਔਰ ਜਿਸ ਤਰ੍ਹਾਂ ਹਾਂਜੀ ਉਹ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਅੱਜ ਕੱਲ੍ਹ ਗਰਮੀ ਬਹੁਤ ਵੱਧਦੀ ਹੈ, ਤੋ ਸਾਰਿਆਂ ਨੂੰ ਹੀ ਪੌਦੇ ਲਗਾਉਣੇ ਚਾਹੀਦੇ ਹੈ, ਵੱਧ ਤੋਂ ਵੱਧ ਵਾਤਾਵਰਨ ਨੂੰ ਬਚਾਉਣਾ ਚਾਹੀਦਾ। ਔਰ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ, ਜਿਹੜੇ ਰੋਡ ਸਾਈਡ ਤੋਂ ਵ੍ਰਿਕਸ਼ ਕੱਟੀ ਜਾ ਰਹੇ, ਸੜਕਾਂ ਖੁੱਲ੍ਹੀਆਂ ਕਰੀ ਜਾ ਰਹੇ, ਉਹਦਾ ਇੱਕ ਰੂਲ ਵੀ ਗਾਈਡ ਵੀ ਕੀਤੀ ਜਾਵੇ ਵੀ ਜੇ ਇੱਕ ਵ੍ਰਿਕਸ਼ ਕੱਟਿਆ ਉਹਦੇ ਬਦਲੇ ਦਸ ਲਗਾਉਣੇ ਪੈਣੇ ਆ। ਜੇ ਕਿਸੇ ਕਲੋਨੀ 'ਚੋਂ ਵੀ ਇੱਕ ਕੱਟਿਆ ਜਾਂਦਾ, ਉਹ ਦਸ ਲਗਾਉਣਗੇ ਤਾਂ ਇਹ ਵਾਤਾਵਰਨ ਸਹੀ ਹੋਏਗਾ ਜੀ।
ਸਰ, ਜਿਹੜੇ ਕੁਝ ਨੌਜਵਾਨਾਂ ਦੇ ਮਨਾਂ 'ਚ ਇਹ ਹੁੰਦਾ ਕਿ ਸ਼ਾਇਦ ਖੂਨ ਦੇਣ ਦੇ ਨਾਲ ਕੋਈ ਵੀਕਨੈਸ ਆਉਂਦੀ ਆ ਜਾਂ ਕੋਈ ਇਨਫੈਕਸ਼ਨ, ਅਸੀਂ ਚਾਹਾਂਗੇ ਉਹ ਜ਼ਰੂਰ ਕਲੀਅਰ ਕਰੋ।
ਦੇਖੋ ਜੀ, ਖੂਨ ਦੇਣ ਨਾਲ ਕੋਈ ਵੀਕਨੈਸ ਨਹੀਂ ਹੈ, ਕੋਈ ਇਨਫੈਕਸ਼ਨ ਨਹੀਂ ਹੈ, ਕਿਸੇ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਚੌਵੀ ਆਵਰ ਤੁਹਾਡਾ ਬਲੱਡ ਪੂਰਾ ਹੋ ਜਾਂਦਾ, ਅੱਸੀ ਦਿਨਾਂ ਬਾਅਦ ਤੁਸੀਂ ਫਿਰ ਦੁਬਾਰਾ ਬਲੱਡ ਡੋਨੇਟ ਕਰ ਸਕਦੇ ਹੋ। ਦੇਖੋ, ਸਾਡੀਆਂ ਟੀਮਾਂ ਜਿਹੜੀਆਂ ਅਸੀਂ ਤਿੰਨ ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰਦੀਆਂ। ਮੈਂ ਚੁਰੰਜਾ ਟਾਈਮ ਬਲੱਡ ਡੋਨੇਟ ਕਰ ਚੁੱਕਾ ਵਾਂ। ਕੋਈ ਇਨਫੈਕਸ਼ਨ ਨਹੀਂ, ਕੋਈ ਐਸਾ ਕੁਝ ਨਹੀਂ, ਉਲਟਾ ਬਲੱਡ ਡੋਨੇਟ ਕਰਨ ਦਾ ਬੈਨੀਫਿਟ ਆ ਇਹ।
ਖੂਨ ਦੇਣ ਤੋਂ ਬਾਅਦ ਜਿਹੜਾ ਵਾ ਉਹ ਜਿਹੜੀ ਡਾਈਟ ਆ, ਰਿਫਰੈਸ਼ਮੈਂਟ ਕਿਸ ਤਰ੍ਹਾਂ ਦੀ ਜਿਹੜੀ ਆ ਉਹਦੇ ਵਾਸਤੇ ਹੋਣੀ?
ਦੇਖੋ, ਖੂਨ ਦੇਣ ਤੋਂ ਬਾਅਦ ਹੈਵੀ ਡਾਈਟ ਥੋੜ੍ਹੀ ਜਿਹੀ, ਅਸੀਂ ਉਹਨਾਂ ਨੂੰ ਜੂਸ ਦਿੰਦੇ ਹਾਂ, ਨਾਲ ਬਨਾਨਾ ਦਿੰਦੇ ਹਾਂ, ਨਾਲ ਹੈਵੀ ਡਾਈਟ ਸੈਂਡਵਿਚ ਵਗੈਰਾ ਕੁਝ ਵੀ ਚੀਜ਼ ਇੱਕ ਦਿੰਦੇ ਆ। ਵੀ ਦੇਖੋ, ਕਈ ਜਿਹੜੇ ਨਵੇਂ ਡੋਨਰ ਅੱਜ ਵੀ ਵਨ ਟਾਈਮ ਜਿਹੜੇ ਫਸਟ ਟਾਈਮ ਡੋਨਰ ਜਿਹੜੇ ਆਏ ਨੇ, ਉਹਨਾਂ ਨੂੰ ਵੀ ਇਹੀ ਸਮਝਾਇਆ। ਉਹਨਾਂ ਨੂੰ ਬਲੱਡ ਡੋਨੇਟ ਕਰਨ ਤੋਂ ਬਾਅਦ ਸਾਨੂੰ ਜੂਸ ਦਿੱਤਾ। ਔਰ ਸਾਡਾ ਕੀ ਹੁੰਦਾ, ਇੱਕ ਮਾਈਂਡ ਚੇਂਜ ਕਰਨ ਦਾ ਸਵਾਲ ਹੈ। ਅਸੀਂ ਉਹਨਾਂ ਦਾ ਮਾਈਂਡ ਚੇਂਜ ਕੀਤਾ, ਸਾਡਾ ਗੱਪਾਂ ਮਾਰ ਕੇ ਉੱਠ ਕੇ ਵੀ ਕਦੋਂ ਚੱਲ ਗਏ, ਉਹਨਾਂ ਨੂੰ ਪਤਾ ਵੀ ਨਹੀਂ ਲੱਗਾ। ਕਿ ਜਦੋਂ ਅਸੀਂ ਆਪਣੇ ਮਨ 'ਚ ਡਰ ਬਿਠਾਵਾਂਗੇ ਨਾ, ਫਿਰ ਕੁਝ ਨਹੀਂ ਹੋ ਸਕਦਾ। ਇਸ ਲਈ ਖੂਨ ਦੇਣ ਨਾਲ ਕਿਸੇ ਨੂੰ ਕੋਈ ਵੀਕਨੈਸ, ਇਸ ਤਰ੍ਹਾਂ ਦਾ ਕੁਝ ਵੀ ਕੋਈ ਉਪਰਾਲਾ ਨਹੀਂ ਹੁੰਦਾ ਜੀ।
ਅੱਜ ਦੇ ਜਿਹੜੇ ਨੌਜਵਾਨ ਹੈ, ਚਾਹਾਂਗੇ ਤੁਸੀਂ ਇੱਕ ਮੈਸੇਜ ਰਾਹੀਂ ਉਹਨਾਂ ਨੂੰ ਵੀ ਅਪੀਲ ਕਰੋ ਕਿ ਜਿਹੜੇ ਨੌਜਵਾਨ ਹੈ ਉਹ ਨਸ਼ਿਆਂ ਨੂੰ ਛੱਡ ਕੇ ਤਾਂ ਉਹ ਐਸੇ ਜਿਹੜੇ ਸਮਾਜ ਸੇਵੀ ਕੰਮ ਹੈ, ਖੂਨਦਾਨ ਜਿਹੜੇ ਆ, ਉਹਨਾਂ ਵਿੱਚ ਹਿੱਸਾ।
ਮੈਂ ਤੇ ਪਹਿਲਾਂ ਤੇ ਸਭ ਤੋਂ ਵੱਡਾ thanks press ਨੂੰ ਕਰਦਾ ਵੀ ਪ੍ਰੈਸ ਜਿਹੜਾ ਪ੍ਰੈਸ ਦੇ ਰਾਹੀਂ ਸਾਡੇ ਸੰਦੇਸ਼ ਲੋਕਾਂ ਤੱਕ ਜਾਂਦੇ ਆ। ਅਸੀਂ ਬੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀਆਂ ਜਿਹੜੀਆਂ ਪੰਜਾਬ ਦੀ ਆ ਰਹੀਆਂ, ਨਸ਼ੇ 'ਚ ਕੋਈ ਕਿਤੇ ਡਿੱਗ ਰਿਹਾ, ਕੋਈ ਕਿਤੇ ਡਿੱਗ ਰਿਹਾ। ਅਸੀਂ ਹਰ ਮੁਹੱਲੇ ਦੇ ਪ੍ਰਧਾਨ ਨੂੰ, ਹਰ ਸੁਸਾਇਟੀ ਦੇ ਪ੍ਰਧਾਨ ਨੂੰ, ਹਰ ਕੌਂਸਲਰ ਨੂੰ, ਹਰ ਐਮਐਲਏ ਨੂੰ, ਹਰ ਐਮਪੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਹੱਥ ਜੋੜ ਕੇ ਬੇਨਤੀ ਆ, ਅਗਰ ਅਸੀਂ ਆਪਣੇ ਆਪਣੇ ਏਰੀਏ 'ਚ ਸਫਾਈ ਕਰਨ ਦਾ ਹੱਕ ਰੱਖਦੇ ਹਾਂ, ਚੀਜ਼ਾਂ ਠੀਕ ਕਰਨ ਦਾ ਹੱਕ ਰੱਖਦੇ, ਤੇ ਜਿਹੜੇ ਸਾਡੇ ਮੁਹੱਲਿਆਂ 'ਚ ਨਸ਼ਾ, ਅਸੀਂ ਉਹਨਾਂ ਨੂੰ ਵੀ ਦੂਰ ਕਰਨ ਦਾ ਹੱਕ ਰੱਖਦੇ ਹਾਂ। ਅਸੀਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹਾਂਗੇ, ਚਾਹੇ ਸਾਡੀ ਸੁਸਾਇਟੀ, ਚਾਹੇ ਕਿਸੇ ਵੀ ਸੁਸਾਇਟੀ ਨਾਲ, ਹਰ ਏਰੀਏ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਓ, ਉੱਥੇ ਨੂੰ ਅਵੇਅਰ ਕਰੋ, ਲੋਕਾਂ ਨੂੰ ਸਮਝਾਓ ਬਲੱਡ ਦੇਣ ਦੇ ਬੈਨੀਫਿਟ ਕੀ ਹੈ। ਜਿਹੜਾ ਛੇਵਾਂ ਨਸ਼ਿਆਂ ਦਾ ਦਰਿਆ ਵਾ, ਉਹ ਅਸੀਂ ਸਾਰੇ ਰਲ ਕੇ ਹੀ ਖਤਮ ਕਰਾਂਗੇ, ਇੱਕ ਬੰਦੇ ਦੇ ਹੱਥ ਨਾਲ ਉਹ ਖਤਮ ਨਹੀਂ ਹੋਣਾ।
ਸਭ ਨੂੰ ਨਮਸਕਾਰ ਜੀ। ਮੇਰਾ ਨਾਮ ਡਾਕਟਰ ਨੂਰੀਨ ਮਹਾਜਨ। ਅੱਜ ਅੱਜ ਦਾ ਜਿਹੜਾ ਇਹ blood donation camp blood donation day ਚੌਦਾਂ ਜੂਨ ਦੋ ਹਜ਼ਾਰ ਪੱਚੀ ਦੇ ਉਪਲਕਸ਼ ਵਿੱਚ ਲਗਾਇਆ ਗਿਆ ਹੈ। ਇਹਦੇ ਲਈ ਮੈਂ ਇੱਕ ਤੇ ਜਿਹੜੇ ਨੌਜਵਾਨ ਮੇਰੀਆਂ ਭੈਣਾਂ ਤੇ ਵੀਰ ਆਏ ਨੇ ਤੇ ਦੋ ਸੌ ਯੂਨਿਟ ਦਾ ਜਿਹੜਾ ਅਸੀਂ ਟਾਰਗੇਟ ਮੱਲਿਆ ਹੋਇਆ ਹੈ, ਉਹ ਪੂਰਾ ਕਰਨ ਵਿੱਚ ਹੁਣ ਥੋੜ੍ਹਾ ਹੀ ਸਮਾਂ ਰਹਿ ਗਿਆ ਹੈ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਵੱਧ ਚੜ੍ਹ ਕੇ ਜਿਹੜਾ ਥੈਲੇਸੀਮੀਆ ਪੀੜਿਤ ਬੱਚਿਆਂ ਲਈ, ਕੋਈ ਰੋਡ ਐਕਸੀਡੈਂਟ ਹੋ ਜਾਏ ਜਾਂ ਹੋਰ ਕਿਸੇ ਵੀ ਐਕਸੀਡੈਂਟਲ ਕੇਸ ਵਿੱਚ ਜਿਹੜੇ ਵੀ ਲੋਕੀ ਆਉਂਦੇ ਨੇ, ਉਹਨਾਂ ਦੀ ਹੈਲਪ ਲਈ ਜਿਹੜਾ ਇਹ ਉਪਰਾਲਾ ਕੀਤਾ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਤੇ ਨਾਲੇ ਜਿਹੜੀ ਇਹ ਖੂਨਦਾਨ ਮਹਾਦਾਨ, ਸਭ ਤੋਂ ਵੱਡੀ ਗੱਲ ਹੈ ਕਿ ਇਹ ਕਿਤੇ ਸਾਨੂੰ ਖਰੀਦ ਕੇ ਨਹੀਂ ਮਿਲਣਾ। ਕਿਤੇ ਜੇ ਅਸੀਂ ਦੁਕਾਨਾਂ ਤੇ ਜਾਈਏ, ਨਾ ਇਹ ਬਣ ਸਕਦਾ, ਨਾ ਇਹ ਮੈਨੂਫੈਕਚਰ ਹੋ ਸਕਦਾ, ਵੱਡੀ ਤੋਂ ਵੱਡੀ ਫੈਕਟਰੀ ਵਿੱਚ ਵੀ ਨਹੀਂ ਬਣ ਸਕਦਾ। ਇਹ ਤੇ ਇੱਕ ਦਾਨ ਹੈ। ਪਰਮਾਤਮਾ ਨੇ ਜਿਹੜੀ ਚੀਜ਼ ਸਾਡੇ ਅੰਦਰ ਬਣਾਈ ਹੈ, ਉਹ ਆਪਣੇ ਆਪ ਬਣਦੀ ਹੈ। ਤੇ ਸਭ ਤੋਂ ਵੱਡੀ ਗੱਲ, ਜੇ ਜੇ ਅਸੀਂ ਇਹਨੂੰ ਡੋਨੇਟ ਕਰਦੇ ਹਾਂ ਤੇ ਸਾਡੇ ਲਈ ਇਹ ਹੋਰ ਹੈਲਥ ਵਾਈਜ਼ ਵੀ ਹੋਰ ਵਧੀਆ। ਤੇ ਜੇ ਇਹਦੇ ਨਾਲ ਦੋ ਕੰਮ ਨੇ, ਇੱਕ ਤੇ ਸਾਡੀ ਹੈਲਥ ਵਿੱਚ, ਫਿਜ਼ੀਕਲ ਮੈਂਟਲ ਹੈਲਥ ਵਿੱਚ ਵੀ ਫਾਇਦਾ ਹੁੰਦਾ ਹੈ ਤੇ ਨਾਲ ਹੀ ਸਾਡੇ ਜਿਹੜੇ ਲੋਕੀ ਨੇ, ਜਿਹੜੇ ਜ਼ਰੂਰਤਮੰਦ ਨੇ, ਉਹਨਾਂ ਦੀ ਵੀ ਮਦਦ ਹੁੰਦੀ ਹੈ। ਮੈਂ ਭੁੱਲਰ ਸਾਹਿਬ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਨੀ ਆ, ਕਾਕੜੀਆ ਸਾਹਿਬ ਦਾ ਵੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਅੱਜ ਨਹੀਂ, ਬਹੁਤ ਦੇਰ ਤੋਂ ਲਾਇਆ ਜਾ ਰਿਹਾ ਤੇ ਅੱਜ ਕਿੰਨੇ ਹੀ ਇਹ ਕੈਂਪ ਲੱਗ ਚੁੱਕੇ ਨੇ, ਕਿੰਨੇ ਹੀ ਲੋਕਾਂ ਨੂੰ ਖੂਨ ਮਿਲ ਚੁੱਕਿਆ ਹੈ। ਤੇ ਇਹ ਧੰਨਵਾਦ ਵਾਲੀ ਗੱਲ ਹੈ ਤੇ ਇੱਕ ਮੁਬਾਰਕਬਾਦ ਵਾਲੀ ਗੱਲ ਵੀ ਹੈ ਕਿ ਜਿਹੜਾ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ, ਵੱਧ ਚੜ੍ਹ ਕੇ ਲੋਕੀ ਇਹਨਾਂ ਦਾ ਸਾਥ ਵੀ ਦਿੰਦੇ ਹਨ। ਤੇ ਮੇਰੇ ਵੱਲੋਂ ਵੀ ਪੂਰਾ ਪੂਰਾ ਇਹਨਾਂ ਦਾ ਸਾਥ ਦੇਣ ਦਾ ਕੋਸ਼ਿਸ਼ ਹੈ ਕਿ ਮੈਂ ਵੀ ਇਸ ਵਿੱਚ ਆਪਣਾ ਹੈਲਪ ਦੇ ਸਕਾਂ ਤੇ ਪੂਰੀ ਕੋਸ਼ਿਸ਼ ਹੈ ਕਿ ਅਗਲੀ ਵਾਰ ਜਦੋਂ ਮੈਂ ਆਵਾਂ ਤੇ ਮੈਂ ਵੀ ਖੂਨਦਾਨ ਕਰਾਂ।